ਧੰਨਵਾਦ ਬੱਚੋ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਅੱਜ ਅਸੀਂ ਦਸਵੀਂ ਜਮਾਤ ਦੇ ਸਿੰਪਲੀਫਾਈਡ, ਜਿਹੜਾ ਕਿ ਮੈਥ ਦਾ ਪੇਪਰ ਹੈ, ਬੋਰਡ ਦੇ ਪੇਪਰ ਵੀ ਆ ਰਹੇ ਨੇ, ਉਹਦਾ ਬੋਰਡ ਵੱਲੋਂ ਤਿਆਰ ਮਟੀਰੀਅਲ ਤੇ ਸਿੰਪਲੀਫਾਈਡ ਮਿਸ਼ਨ ਸੌ ਪਰਸੈਂਟ ਦੇ ਅਧੀਨ ਇਹੀ ਕੁਐਸਚਨ ਤੁਹਾਨੂੰ ਬੋਰਡ ਦੇ ਪੇਪਰ 'ਚ ਆਉਣਗੇ ਤੇ ਪ੍ਰੀ ਬੋਰਡ 'ਚ ਆਉਣਗੇ, ਉਸ ਨੂੰ ਅਸੀਂ ਹੱਲ ਕਰਾਂਗੇ। ਅੱਜ ਦੋ ਚੈਪਟਰ, ਤੀਸਰਾ ਚੈਪਟਰ ਤੇ ਦੂਸਰਾ ਚੈਪਟਰ ਕੁਆਡਰੇਟਿਕ ਇਕੁਏਸ਼ਨ ਤੇ ਇੱਕ ਚੈਪਟਰ ਜਿਹੜਾ ਸਾਡਾ ਤੀਸਰਾ ਹੈ ਪੇਅਰ ਆਫ ਲੀਨੀਅਰ ਇਕੁਏਸ਼ਨ, ਦੋ ਘਾਤੀ ਸਮੀਕਰਨਾਂ, ਇਹਨਾਂ ਨੂੰ ਅਸੀਂ ਹੱਲ ਕਰਾਂਗੇ। ਪਹਿਲੇ ਦੋ ਪੇਪਰ ਹੋ ਚੁੱਕੇ ਨੇ, ਦੋ ਚੈਪਟਰ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਠੀਕ ਹੈ, ਚਲੋ ਜ਼ਿਆਦਾ ਟਾਈਮ ਨਾ ਕਰਦੇ ਸ਼ੁਰੂ ਕਰਦੇ ਹਾਂ। ਰੇਖੀ ਸਮੀਕਰਨ, ਦੋ ਰੇਖੀ ਸਮੀਕਰਨ ਦਿੱਤੀਆਂ, ਇਹਦਾ ਜੋੜਾ ਅਸੰਗਤ ਹੋਵੇਗਾ। ਜੇਕਰ ਅਸੰਗਤ ਮਤਲਬ ਇਨਕਨਸਿਸਟੈਂਟ, ਇਨਕਨਸਿਸਟੈਂਟ ਮਤਲਬ ਕੋਈ ਹੱਲ ਨਹੀਂ, ਤਾਂ ਉਹਦਾ ਜਿਹੜਾ ਆਨਸਰ ਆਏਗਾ ਉਹ ਆਏਗਾ ਬੀ। ਠੀਕ ਹੈ ਜੀ, ਕੋਈ ਹੱਲ ਨਹੀਂ। ਜਿਹੜਾ ਆ ਹੈ ਇਹਦਾ ਮਤਲਬ ਕੀ ਹੁੰਦਾ? ਇੱਕ ਹੱਲ। ਠੀਕ ਹੈ, ਤੇ ਇਹਦਾ ਮਤਲਬ ਹੁੰਦਾ ਹੈ ਅਨੇਕਾਂ। ਠੀਕ ਹੈ ਜੀ, ਇਹ ਦੋਨੋਂ ਵੈਸੇ ਸੇਮ ਚੀਜ਼ ਹੈ, ਪਰ ਅਸੀਂ ਇਸ ਕੰਡੀਸ਼ਨ ਨੂੰ ਲੈਂਦੇ ਹਾਂ। ਠੀਕ ਹੈ, ਸਮੀਕਰਨ ਦੇ ਜੋੜੇ ਤਿੰਨ ਐਕਸ ਮਾਈਨਸ ਪੰਜ ਵਾਈ ਸੱਤ ਛੇ ਇੱਕ ਸੱਤ ਦਾ ਕਿਆ ਹੱਲ ਹੋਵੇਗਾ, ਅਸੀਂ ਚੈੱਕ ਕਰ ਲੈਂਦੇ ਹਾਂ। ਤਾਂ ਤਿੰਨ ਬਟੇ ਛੇ, ਤਾਂ ਸਾਡੇ ਕੋਲ ਏ ਵਨ ਬਟੇ ਏ ਟੂ ਆ ਜਾਏਗਾ ਮਾਈਨਸ ਇੱਕ ਬਟੇ ਦੋ, ਬੀ ਵਨ ਬਟੇ ਬੀ ਟੂ ਆ ਜਾਏਗਾ ਮਾਈਨਸ ਪੰਜ ਬਟੇ ਦਸ, ਇਹ ਵੀ ਕਿੰਨਾ ਆ ਜਾਏਗਾ ਮਾਈਨਸ ਇੱਕ ਬਟੇ ਦੋ, ਸੀ ਵਨ ਬਟੇ ਸੀ ਟੂ ਆ ਜਾਏਗਾ ਸੱਤ ਬਟੇ ਸੱਤ ਬਰਾਬਰ ਹੈ ਇੱਕ, ਯਾਨੀ ਕਿ ਏ ਵਨ ਬਟੇ ਏ ਟੂ ਬਰਾਬਰ ਹੈ ਬੀ ਵਨ ਬਟੇ ਬੀ ਟੂ ਬਰਾਬਰ ਨਹੀਂ ਹੈ ਸੀ ਵਨ ਬਟੇ ਸੀ ਟੂ। ਤੇ ਇਹ ਕਿਹੜਾ ਕੰਡੀਸ਼ਨ ਹੈ? ਕੋਈ ਹੱਲ ਨਹੀਂ। ਠੀਕ ਹੈ ਜੀ, ਰੇਖੀ ਸਮੀਕਰਨ ਸੰਗਤਾਂ ਦਾ ਜੋੜਾ ਡੈਸ਼ ਹੋਵੇ। If the pair linear equation inconsistent, sorry consistent, ਸੰਗਤ ਹੋਵੇ, then the value, then the lines will be, ਤਾਂ ਲਾਈਨਸ ਕਿਆ ਕਰਦੀਆਂ ਹਨ? ਇੰਟਰਸੈਕਟ ਕਰਦੇ ਹਨ, ਕੱਟਦੀਆਂ ਹਨ, ਇੰਟਰਸੈਕਟਿੰਗ। ਠੀਕ ਹੈ ਜੀ, ਜੇ ਦੋ ਐਕਸ ਜਮ੍ਹਾਂ ਇੱਕ ਵਾਈ ਬਰਾਬਰ ਇੱਕ, ਤਿੰਨ ਐਕਸ ਮਾਈਨਸ ਪੰਜ ਵਾਈ ਸੱਤ ਸਮਾਨਾਂਤਰ ਹੋਣ, ਪੈਰਲਲ ਹੋਣ, ਪੈਰਲਲ ਮਤਲਬ no solution, the value of k is, ਜੇ ਸੋਲੂਸ਼ਨ ਹੈ ਤਾਂ ਦੋ ਬਰਾਬਰ ਹੋਣਗੇ, ਤਾਂ ਦੋ ਏ ਵਨ, ਜੇ ਸੋਲੂਸ਼ਨ ਤਾਂ ਏ ਵਨ ਅਪੋਨ ਏ ਟੂ ਬਰਾਬਰ ਹੋਣਾ ਚਾਹੀਦਾ ਬੀ ਵਨ ਬਟੇ ਬੀ ਟੂ, ਯਾਨੀ ਦੋ ਬਟੇ ਤਿੰਨ ਬਰਾਬਰ ਹੋਣਾ ਚਾਹੀਦਾ ਕੇ ਬਟੇ ਮਾਈਨਸ ਪੰਜ। ਇੱਥੇ ਤੋਂ ਕੇ ਦੀ ਵੈਲਿਊ ਆ ਜਾਏਗੀ ਮਾਈਨਸ ਦਸ ਬਟੇ ਤਿੰਨ, ਇਹਦੀ ਵੈਲਿਊ ਆ ਜਾਏਗੀ ਮਾਈਨਸ ਦਸ ਬਟੇ ਤਿੰਨ। X ਬਰਾਬਰ ਮਾਈਨਸ ਦੋ ਦਾ ਗ੍ਰਾਫ y ਧੁਰ ਦੇ ਸਮਾਨਾਂਤਰ ਹੋਵੇਗਾ, ਬਿਲਕੁਲ ਸਹੀ, ਬਿਲਕੁਲ ਸਹੀ। ਠੀਕ ਹੈ, ਟਰੂ ਹੈ ਇਹ, ਬਿਲਕੁਲ ਕਿਆ ਹੈ? ਟਰੂ।
ਜੇ ਸਮੀਕਰਨ x ਦੋ ਬਾਈ ਦਸ ਵਿੱਚ y ਦਾ ਮੁੱਲ ਛੇ ਹੈ ਤਾਂ x ਦਾ ਮੁੱਲ ਕੀ ਹੋਵੇਗਾ? X ਦਾ ਮੁੱਲ x y ਦੀ ਵੈਲਿਊ ਛੇ ਭਰਨ ਤੇ ਸਾਡੇ ਕੋਲ ਆਏਗਾ x ਬਰਾਬਰ ਦਸ ਮਾਈਨਸ ਬਾਰਾਂ, ਤਾਂ x ਦਾ ਮੁੱਲ ਕਿੰਨਾ ਆਏਗਾ? ਮਾਈਨਸ ਦੋ। ਜੇ ਰੇਖੀ ਸਮੀਕਰਨ ਦਾ ਜੋੜਾ ਅਸੰਗਤ ਹੋਵੇ, ਇਨਕਨਸਿਸਟੈਂਟ ਹੋਵੇ, ਤਾਂ ਉਹ ਕਿਆ ਹੋਏਗਾ? ਪੈਰਲਲ ਹੋਣਗੀਆਂ, ਉਹਦਾ ਕੋਈ ਹੱਲ ਨਹੀਂ ਹੋਵੇਗਾ। ਠੀਕ ਹੈ ਜੀ, ਸਮਾਨਾਂਤਰ ਹੋਣਗੇ। ਇਨਕਨਸਿਸਟੈਂਟ ਮਤਲਬ ਕੋਈ ਹੱਲ ਨਹੀਂ। ਸਮੀਕਰਨ ਦਾ ਜੋੜ ਤਿੰਨ ਐਕਸ ਨੌ ਬਾਈ ਬਾਰਾਂ ਤੇ ਅਠਾਰਾਂ ਐਕਸ ਛੇ ਵਾਈ ਦਾ ਕਿਆ ਹੋਵੇਗਾ? ਚੈੱਕ ਕਰ ਲੈਂਦੇ ਹਾਂ। A one ਬਟੇ A ਦੋ ਆ ਜਾਏਗਾ ਨੌ ਬਟੇ ਅਠਾਰਾਂ, ਯਾਨੀ ਕਿ ਇੱਕ ਬਟੇ ਦੋ। B one ਬਟੇ B to ਆ ਜਾਏਗਾ ਤਿੰਨ ਬਟੇ ਛੇ, ਯਾਨੀ ਕਿ ਇੱਕ ਬਟੇ ਦੋ। C one ਬਟੇ C to ਆ ਜਾਏਗਾ ਬਾਰਾਂ ਬਟੇ ਛੱਬੀ, ਯਾਨੀ ਕਿ ਛੇ ਬਟੇ ਤੇਰਾਂ। ਯਾਨੀ ਕਿ A one ਤੇ A two, B one, B two ਤਾਂ ਬਰਾਬਰ ਨੇ, but not equal to C one C two. ਇਹ ਸਮਾਨਾਂਤਰ ਹੁੰਦੀਆਂ ਨੇ, ਯਾਨੀ ਕਿ ਕੋਈ ਹੱਲ ਨਹੀਂ ਹੋਵੇਗਾ। ਸਮੀਕਰਨ x y ਤੇ ਦਾ ਮੁੱਲ ਕੀ ਹੋਵੇਗਾ? ਇਸ ਦਾ ਮੁੱਲ ਹੋਏਗਾ ਇੱਕ, ਤਿੰਨ ਅਤੇ ਇੱਕ। X ਦੀ ਵੈਲਿਊ ਤਿੰਨ ਹੋਵੇਗੀ ਤੇ y ਦੀ ਵੈਲਿਊ ਇੱਕ ਹੋਵੇਗੀ। C ਦਾ ਮੁੱਲ ਕੀ ਹੋਵੇਗਾ ਜਦੋਂ ਸਮੀਕਰਨ ਦੇ ਜੋੜੇ cx ਤੇ ਦੇ ਅਨੇਕਾਂ ਹੱਲ ਹੋਣ? ਅਨੇਕਾਂ ਹੱਲ ਹੁੰਦੇ ਹਨ ਤਾਂ ਇਹ ਤਿੰਨੋਂ ਬਰਾਬਰ ਹੁੰਦੇ ਹਨ। ਠੀਕ ਹੈ, ਅਸੀਂ ਸਿੰਪਲ ਲਾ ਲੈਂਦੇ ਹਾਂ। ਤਾਂ A one ਬਟੇ A ਦੋ ਬਰਾਬਰ ਹੋਣਾ ਚਾਹੀਦਾ B one ਬਟੇ B ਦੋ, ਯਾਨੀ C ਬਟਾ ਛੇ ਬਰਾਬਰ ਹੋਣਾ ਚਾਹੀਦਾ ਮਾਈਨਸ ਇੱਕ ਬਟੇ ਮਾਈਨਸ ਦੋ। ਇੱਕ ਕੱਟ ਜਾਣਗੇ, ਯਾਨੀ C ਦੀ ਵੈਲਿਊ ਇੱਥੋਂ ਕਿੰਨੀ ਆ ਜਾਏਗੀ? ਤਿੰਨ। C ਦੀ ਵੈਲਿਊ ਕਿੰਨੀ ਆਏਗੀ? ਤਿੰਨ। ਦੋ ਚੱਲਾਂ ਵਾਲੇ ਰੇਖੀ ਸਮੀਕਰਨ ਗ੍ਰਾਫ ਇੱਕ ਰੇਖੀ ਹੋਵੇਗਾ। ਗਲਤ, ਇੱਕ ਰੇਖੀ ਨਹੀਂ ਹੋਵੇਗਾ, ਇਹ ਹੈ ਗਲਤ ਹੈ। ਰੇਖੀ ਸਮੀਕਰਨ ਪੰਜ ਐਕਸ ਸੱਤ ਵਾਈ ਦਸ ਐਕਸ ਦਾ ਜੋੜਾ ਅਸੰਗਤ ਹੈ, ਸਹੀ ਜਾਂ ਗਲਤ? ਇੱਥੇ A one ਬਟੇ A to ਇੱਕ ਬਟੇ ਦੋ ਆਏਗਾ, B one ਬਟੇ B to ਇੱਕ ਬਟੇ ਦੋ ਆਏਗਾ। ਇਹ ਇੱਕ ਬਟੇ ਦੋ ਤਾਂ ਅਸੰਗਤ ਹੈ, ਬਿਲਕੁਲ ਸਹੀ। ਠੀਕ ਹੈ ਜੀ। ਰੇਖੀ ਸਮੀ ਟਰੂ ਆਏਗਾ ਪਹਿਲਾਂ, ਮੈਂ ਫਿਰ ਇੰਗਲਿਸ਼ ਵਾਲਾ ਮੀਡੀਅਮ ਵਾਲਿਆਂ ਦੇ ਵੀ ਨਿਸ਼ਾਨ ਲਗਾਤਾ ਜਾ। ਰੇਖੀ ਸਮੀਕਰਨ ਦੋ ਐਕਸ ਪੰਜ ਵਾਈ ਦਾ ਜੋੜਾ ਸੰਗਤ ਹੈ। A one ਬਟੇ A to ਦੋ ਬਟੇ ਪੰਜ, ਪੰਜ ਬਟੇ ਤਿੰਨ, ਕੋਈ ਹੱਲ ਨਹੀਂ। ਤਾਂ ਇੱਥੇ ਕੀ ਆਇਆ ਸਾਡਾ? A one ਬਟੇ A ਦੋ ਬਰਾਬਰ ਨਹੀਂ ਆਇਆ B one ਬਟੇ, ਤਾਂ ਇਹ ਜੋੜਾ ਸੰਗਤ ਹੈ, ਇੱਕ ਹੱਲ ਹੈ ਇਸਦਾ। Y is equal to zero ਅਤੇ y ਬਰਾਬਰ ਮਾਈਨਸ ਸੱਤ ਦਾ ਇੱਕ ਹੱਲ ਹੋਵੇਗਾ, ਕੋਈ ਹੱਲ ਨਹੀਂ ਹੋਵੇਗਾ, ਕਈ ਹੱਲ ਹੋਣਗੇ, ਦੋ ਹੱਲ। ਜਦੋਂ ਦੋਨੋਂ ਵੈਲਿਊ y ਦੀ ਦਿੱਤੀਆਂ ਹੋਣ ਜਾਂ ਦੋਨੋਂ ਵੈਲਿਊ ਹੀ x ਦੀ ਦਿੱਤੀਆਂ ਹੋਣ ਤਾਂ ਕੋਈ ਹੱਲ ਨਹੀਂ ਹੋਵੇਗਾ। ਯਾਦ ਰੱਖਿਓ, ਜੇ ਦੋਨੋਂ ਵੈਲਿਊ y ਦੀਆਂ ਦਿੱਤੀਆਂ ਹੋਣ ਜਾਂ ਦੋਨੋਂ ਹੀ x ਦੀਆਂ ਤਾਂ ਕੋਈ ਹੱਲ ਨਹੀਂ ਹੋਵੇਗਾ। ਜੇ ਇੱਕ x ਦੀ ਤੇ ਇੱਕ y ਦੀ ਹੋਵੇ ਤਾਂ ਇੱਕ ਹੱਲ ਹੋਵੇਗਾ।
ਰੇਖੀ x ਬਰਾਬਰ y ਦੀ ਸਮੀਕਰਨ ਦੇ ਜੋੜੇ ਹਨ ਤਾਂ a ਤੇ b ਦਾ ਮੁੱਲ ਪਤਾ ਕਰੋ। ਇਹ ਪਿੱਛੇ ਅਸੀਂ ਉੱਪਰ ਕਰਿਆ ਤਾਂ a ਤੇ b ਦਾ ਮੁੱਲ ਤਿੰਨ ਤੇ ਇੱਕ ਆਵੇਗਾ। ਠੀਕ ਹੈ, ਹੁਣ ਚੈਪਟਰ ਚਾਰ ਕੁਆਡਰੇਟਿਕ ਇਕੁਏਸ਼ਨ। ਠੀਕ ਹੈ, ਦੋ ਘਾਤੀ ਸਮੀਕਰਨ। ਦੋ ਘਾਤੀ ਸਮੀਕਰਨ ਦਾ ਸਧਾਰਨ ਰੂਪ ax bx square ਹੈ, ਬਿਲਕੁਲ ਸਹੀ। ਇਹ क्या ਬਿਲਕੁਲ ਸਹੀ ਹੈ, ਟਰੂ ਹੈ। ਹੇਠ ਲਿਖੇ ਵਿੱਚ ਕਿਹੜੀ ਦੋ ਘਾਤੀ ਸਮੀਕਰਨ ਹੈ? ਇਹ ਵੀ ਦੋ ਘਾਤੀ ਸਮੀਕਰਨ ਨਹੀਂ ਹੈ, ਇਹ ਵੀ ਨਹੀਂ ਹੈ, ਇਹ ਦੋ ਘਾਤੀ ਸਮੀਕਰਨ ਹੈ, ਇਹ ਦੋ ਘਾਤੀ ਸਮੀਕਰਨ ਨਹੀਂ ਹੈ। ਤਾਂ ਸਾਡਾ ਆਨਸਰ ਆਏਗਾ x ਜਮਾ ਦੇ ਦੋ। ਦੋ ਘਾਤੀ ਸਮੀਕਰਨ ਦਾ ਡਿਸਕ੍ਰਿਮੀਨੈਂਟ ਪਤਾ ਕਰਨ ਦਾ ਫਾਰਮੂਲਾ b square minus four a c ਹੈ, ਬਿਲਕੁਲ ਸਹੀ। ਠੀਕ ਹੈ ਜੀ, ਇਹ ਟਰੂ ਹੈ। ਕਿਹੜੀ ਦੋ ਘਾਤੀ ਸਮੀਕਰਨ ਦੇ ਸਮਾਨ ਮੁੱਲਾਂ ਦੀ ਸਥਿਤੀ ਹੈ? ਕਿਹੜੀ ਦੋ ਘਾਤੀ b square minus four a c ਬਰਾਬਰ ਹੈ ਜ਼ੀਰੋ। ਦੋ ਘਾਤੀ ਸਮੀਕਰਨ ਦੇ ਮੂਲ ਵਾਸਤਵਿਕ ਅਤੇ ਅਸਮਾਨ ਹੋਣਗੇ। ਜੇਕਰ ਅਸਮਾਨ ਹੋਣਗੇ, ਵਾਸਤਵਿਕ ਹੋਣ, ਤਾਂ ਉਹ ਜ਼ੀਰੋ ਤੋਂ ਬੜਾ ਹੋਣਾ ਚਾਹੀਦਾ ਹੈ। ਦੋ ਘਾਤੀ ਸਮੀਕਰਨ ਦੇ ਮੁੱਲਾਂ ਦਾ ਜੋੜ ਮਾਈਨਸ b ਬਟੇ a ਹੁੰਦਾ ਹੈ, ਬਿਲਕੁਲ ਸਹੀ। ਦੋ ਘਾਤੀ ਸਮੀਕਰਨ ਪੰਜ x square minus ਚਾਰ x ਪੰਜ ਦੇ ਮੂਲ ਹੋਣਗੇ। ਮੂਲ ਚੈੱਕ ਲਈ ਸਾਨੂੰ ਡਿਸਕ੍ਰਿਮੀਨੈਂਟ ਕਰਨਾ ਪੜੇਗਾ, ਤਾਂ ਡਿਸਕ੍ਰਿਮੀਨੈਂਟ ਹੁੰਦਾ ਹੈ b square minus four a c, ਯਾਨੀ ਮਾਈਨਸ ਚਾਰ ਦਾ ਵਰਗ minus four into five into five, ਸੋਲਾਂ ਮਾਈਨਸ ਸੌ ਕਿੰਨਾ ਆ ਗਿਆ? ਮਾਈਨਸ ਚੁਰਾਸੀ, ਜਿਹੜਾ ਕਿ ਜ਼ੀਰੋ ਤੋਂ ਛੋਟਾ ਹੈ। ਜੇ ਜ਼ੀਰੋ ਤੋਂ ਛੋਟਾ ਹੋਵੇ ਤਾਂ ਮੂਲ ਵਾਸਤਵਿਕ ਨਹੀਂ ਹੁੰਦੇ। ਸਮੀਕਰਨ x ਜਿਵੇਂ ਇੱਕ ਦੇ ਮੂਲ ਵਾਸਤਵਿਕ ਹੋਣਗੇ। ਦੇਖੋ, ਜੇ ਤੁਸੀਂ ਇਸ ਨੂੰ ਖੋਲੋਗੇ ਤਾਂ ਆਏਗਾ a the square b the square two a b minus x square। ਇਸ ਨੂੰ ਕੱਟ ਦੋਗੇ ਤਾਂ ਸਾਡੇ ਕੋਲ ਬਚੇਗਾ ਟੂ ਐਕਸ ਪਲੱਸ ਵਨ। ਇਸ ਦਾ ਡਿਸਕ੍ਰਿਮੀਨੈਂਟ ਕੱਢਾਂਗੇ, b ਦੀ ਵੈਲਿਊ ਦੋ ਹੈ, ਚਾਰ a the value zero ਹੈ, c ਦੀ ਵੈਲਿਊ ਇੱਕ ਹੈ, ਤਾਂ ਇਹ ਚਾਰ ਆਏਗਾ, ਜਿਹੜਾ ਜ਼ੀਰੋ ਤੋਂ ਵੱਡਾ ਹੋਏਗਾ, ਤਾਂ ਇਹ ਮੁੱਲ ਵਾਸਤਵਿਕ ਹੋਣਗੇ। ਮੂਲ ਵਾਸਤਵਿਕ ਹੈ ਤੇ ਮੂਲ ਤੇ ਮੂਲ ਵਾਸਤਵਿਕ ਹੋਣਗੇ। ਠੀਕ ਹੈ ਜੀ। ਅਗਲਾ ਦੋ x square minus ਤਿੰਨ x ਦੇ ਗੁਣਨਖੰਡ ਹਨ, ਇਹ ਵੀ ਟਰੂ ਹੈ। ਠੀਕ ਹੈ ਜੀ। ਜੇ p ਬਰਾਬਰ ਇੱਕ ਹੈ, q ਬਰਾਬਰ ਮਾਈਨਸ ਦੋ ਹੈ, ਸਮੀਕਰਨ ਵਿੱਚ ਅਸੀਂ ਵੈਲਿਊ ਭਰ ਦਈਏ, a ਦੀ ਜਗ੍ਹਾ ਇੱਕ ਭਰ ਦਈਏ ਤੇ ਇਹਦੀ ਜਗ੍ਹਾ ਮਾਈਨਸ ਦੋ ਭਰ ਦਈਏ, ਤਾਂ ਸਾਡੇ ਕੋਲ ਜਿਹੜੀ ਸਮੀਕਰਨ ਆਏਗੀ ਉਹ ਆਏਗੀ x square minus ਇੱਕ x minus ਦੋ, ਤਾਂ ਉਹ ਇਹ ਵਾਲਾ ਸਾਡਾ ਆਨਸਰ ਹੋ ਜਾਵੇਗਾ। ਸਮੀਕਰਨ ਦੋ x square ਛੇ x ਦੇ ਮੁੱਲਾਂ ਦਾ ਜੋੜ, ਮੁੱਲਾਂ ਦਾ ਜੋੜ ਹੁੰਦਾ ਹੈ ਮਾਈਨਸ b ਬਟਾ a, ਇੱਥੇ b ਦੀ ਵੈਲਿਊ ਮਾਈਨਸ ਛੇ ਹੈ, a the value ਦੋ ਹੈ, ਤੇ ਕੱਟ ਕੇ ਕਿੰਨਾ ਆ ਜਾਏਗਾ? ਪਲੱਸ ਦਾ ਤਿੰਨ।
ਸਮੀਕਰਨ x ਕੇ ਦੇ ਮੁੱਲਾਂ ਦਾ ਗੁਣਨਫਲ, ਮੁੱਲਾਂ ਦਾ ਗੁਣਨਫਲ ਹੁੰਦਾ ਹੈ c ਬਟਾ a। ਇੱਥੇ c ਦੀ ਵੈਲਿਊ ਮਾਈਨਸ ਇੱਕ ਹੈ, a the value ਇੱਕ ਹੈ, ਤਾਂ ਸਾਡੇ ਕੋਲ ਆਨਸਰ ਆ ਜਾਏਗਾ ਮਾਈਨਸ ਇੱਕ। ਜੇ ਸਮੀਕਰਨ x ਕੇ ਚਾਰ x k ਦੇ ਮੁੱਲ ਵਾਸਤਵਿਕ ਤੇ ਵੱਖ-ਵੱਖ ਮੂਲ ਹਨ ਤਾਂ k ਵਾਸਤਵਿਕ ਤੇ ਵੱਖ-ਵੱਖ ਹਨ ਤਾਂ b square minus four a c zero ਤੋਂ ਵੱਡਾ ਹੁੰਦਾ ਹੈ। ਤਾਂ ਸਾਡੇ ਕੋਲ ਆਏਗਾ b ਦੀ ਵੈਲਿਊ ਚਾਰ ਦਾ ਸਕੁਅਰ ਮਾਈਨਸ ਚਾਰ ਇੱਕ k, ਇਹ ਵੱਡਾ ਹੋਏਗਾ ਸੋਲਾਂ ਮਾਈਨਸ ਚਾਰ k ਵੱਡਾ ਹੋਏਗਾ ਜ਼ੀਰੋ ਤੋਂ, ਮਾਈਨਸ ਚਾਰ k ਵੱਡਾ ਹੋਏਗਾ ਮਾਈਨਸ ਸੋਲਾਂ ਤੋਂ, ਯਾਨੀ ਕਿ k ਛੋਟਾ ਹੋਏਗਾ ਸੋਲਾਂ ਬਟੇ ਚਾਰ ਤੋਂ। ਕਿੰਨਾ ਆ ਜਾਏਗਾ? ਚਾਰ। K ਛੋਟਾ ਹੋਏਗਾ ਚਾਰ ਤੋਂ। ਦੋ ਘਾਤੀ ਸਮੀਕਰਨ ਪੰਜ ਪਲੱਸ ਤਿੰਨ x ਦੇ ਮੁੱਲਾਂ ਦਾ ਜੋੜ, ਮੁੱਲਾਂ ਦਾ ਜੋੜ ਹੁੰਦਾ ਹੈ ਮਾਈਨਸ b ਬਟਾ a। ਇੱਥੇ b ਦੀ ਵੈਲਿਊ ਤਿੰਨ ਹੈ, ਸੌਰੀ, b ਦੀ ਵੈਲਿਊ ਮਾਈਨਸ ਨੌ ਹੈ, ਕਰ ਦਿੰਦਾ। B ਦੀ ਵੈਲਿਊ ਉਰੇ ਆਏਗੀ ਸਾਡੀ ਮਾਈਨਸ ਮਾਈਨਸ ਨੌ, a the value ਤਿੰਨ ਹੈ, ਇੱਕ ਕੱਟ, ਯਾਨੀ ਕਿੰਨਾ ਆਨਸਰ ਆ ਜਾਏਗਾ? ਤਿੰਨ। ਠੀਕ ਹੈ ਜੀ, ਤਿੰਨ। ਦੋ ਘਾਤੀ ਸਮੀਕਰਨ ਦੋ x ਕੇ ਦਾ ਡਿਸਕ੍ਰਿਮੀਨੈਂਟ ਹੋਵੇਗਾ b square minus four a c ਬਰਾਬਰ ਹੈ ਮਾਈਨਸ ਸੱਤ ਦਾ ਵਰਗ ਮਾਈਨਸ ਚਾਰ, a the value ਦੋ, c the value minus ਤਿੰਨ, ਉਣੰਜਾ ਮਾਈਨਸ ਮਾਈਨਸ ਪਲੱਸ ਹੋ ਜਾਏਗਾ, ਚਾਰ ਦੂਣੀ ਅੱਠ ਤੀਆ ਚੌਵੀ, ਤੇ ਉਣੰਜਾ ਤੇ ਚੌਵੀ ਹੋਏਗਾ ਤਿਹੱਤਰ। ਦੋ ਘਾਤੀ ਸਮੀਕਰਨ ਦੋ x ਕੇ ਪੰਜ x ਵਿੱਚ a b c ਦਾ ਮੁੱਲ, a the a ਹੈ, a the value ਦੋ, b the value minus ਪੰਜ, c the value minus ਤਿੰਨ। ਠੀਕ ਹੈ ਜੀ, ਇੰਨੇ ਕੁ ਤੁਸੀਂ ਕਰ ਲਿਓ। ਇਸ ਤੋਂ ਬਾਅਦ ਅਸੀਂ ਅਗਲੇ ਚੈਪਟਰ ਦੇ ਵੀ ਜਲਦੀ ਲੈ ਕੇ ਆ ਰਹੇ ਹਾਂ, ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਹੈ। ਠੀਕ ਹੈ, ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਲਾਈਕ ਕਰਿਓ, Azmin Education ਦੇ ਨਾਂ ਤੇ ਹੀ ਸਾਡਾ ਟੈਲੀਗ੍ਰਾਮ ਚੈਨਲ ਹੈ, ਉੱਥੇ ਵੀ ਤੁਹਾਨੂੰ ਸਟੱਡੀ ਮਟੀਰੀਅਲ ਮਿਲਦਾ ਰਹੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਵਧੀਆ ਲੱਗਿਆ ਤਾਂ। ਧੰਨਵਾਦ।